ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਸਭ ਤੋਂ ਪਹਿਲਾਂ ਕਿ ਇਹ ਵੀਡੀਓ ਸਾਰੇ ਪੰਜਾਬ ਵਾਸੀਆਂ ਦੇ ਲਈ ਜਾਂ ਪੰਜਾਬ ਤੋਂ ਬਾਹਰੋਂ ਜਿਹੜੇ ਹੁਣ ਹੜ੍ਹ ਪੀੜਤਾਂ ਦੇ ਲਈ ਰਾਸ਼ਨ ਲੈ ਕੇ ਆਉਣਗੇ, ਸੇਵਾ ਦੇ ਲਈ, ਮਦਦ ਦੇ ਲਈ ਆਉਣਗੇ, ਇਹ ਵੀਡੀਓ ਮੈਂ ਉਹਨਾਂ ਦੇ ਲਈ ਬਣਾ ਰਿਹਾ। ਤੇ ਜਿਹੜੇ ਸਾਡੇ ਪੰਜਾਬ ਦੇ ਵਿੱਚ ਜਿੱਥੇ ਪਾਣੀ ਨਹੀਂ ਆਇਆ ਉਸ ਇਲਾਕਿਆਂ ਦੇ ਵਿੱਚ ਜਿਹੜੇ ਸਾਧੂ ਸੰਤ ਮਹਾਂਪੁਰਸ਼ ਨੇ, ਜਿਹੜੇ ਕਿ ਗੁਰੂ ਘਰਾਂ ਦੇ ਵਿੱਚ ਸੰਤ ਮਹਾਂਪੁਰਸ਼ਾਂ ਦੀਆਂ ਬਰਸੀਆਂ ਮਨਾ ਰਹੇ ਨੇ ਜਾਂ ਆਉਣ ਵਾਲੇ ਮਹੀਨੇ ਦੇ ਵਿੱਚ 15 ਦਿਨਾਂ ਦੇ ਵਿੱਚ ਵਿੱਚ, 20 ਦਿਨਾਂ ਦੇ ਵਿੱਚ ਵਿੱਚ ਬਰਸੀਆਂ ਮਨਾਉਣਗੇ, ਲੰਗਰ ਲਾਉਣਗੇ, ਸੰਤ ਸਮਾਗਮ ਕਰ ਰਹੇ ਨੇ, ਇਹ ਉਹਨਾਂ ਦੇ ਲਈ ਮੈਂ ਬੇਨਤੀ ਕਰਨ ਲੱਗਾ। ਇਸ ਕਰਕੇ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹੁਣ ਮੇਰੀ ਬੇਨਤੀ ਨੂੰ ਸੁਣੋ, ਸਮਝਿਓ। ਹੜ੍ਹ ਪੀੜਤਾਂ ਦੇ ਜਿਹੜੇ ਪਰਿਵਾਰ ਨੇ ਇਸ ਵੇਲੇ ਮੁਸ਼ਕਲ ਦੀ ਘੜੀ ਵਿੱਚੋਂ ਗੁਜ਼ਰ ਰਹੇ ਨੇ ਤੇ ਪਾਣੀ ਉਤਰਨਾ ਸ਼ੁਰੂ ਹੋ ਗਿਆ, ਵਾਹਵਾ ਸਾਰੇ ਇਲਾਕੇ ਦੇ ਵਿੱਚੋਂ ਪਾਣੀ ਉਤਰ ਵੀ ਗਿਆ ਤੇ ਉਹਨਾਂ ਨੇ ਘਰਾਂ ਦੀ ਸਾਫ਼ ਸਫਾਈ ਸ਼ੁਰੂ ਕਰ ਦਿੱਤੀ ਆ। ਦੇਖੋ, ਜੋ ਮੌਕੇ ਦੀ ਲੋੜ ਸੀ, ਪੱਕਿਆ ਹੋਇਆ ਲੰਗਰ ਲੈ ਕੇ ਜਾਣਾ, ਉਹ ਉਸ ਵੇਲੇ ਜ਼ਰੂਰੀ ਸੀ। ਤੇ ਹੁਣ ਇਸ ਤੋਂ ਬਾਅਦ ਜਿਹੜੀਆਂ ਮੁਸੀਬਤਾਂ ਉਹਨਾਂ ਲੋਕਾਂ ਦੇ ਲਈ ਖੜ੍ਹੀਆਂ ਹੋਣੀਆਂ ਨੇ, ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਹੁਣ ਆਉਣੀਆਂ ਨੇ, ਉਹ ਤੁਹਾਡੇ ਲੰਗਰ ਦੇ ਨਾਲ ਪੂਰੀਆਂ ਨਹੀਂ ਹੋ ਸਕਦੀਆਂ। ਉੱਥੇ ਪੈਸੇ ਦੇ ਰਾਹ ਖੋਲ੍ਹਣਾ ਹੈ, ਪੈਸਾ ਜ਼ਰੂਰੀ ਆ ਉਸ ਵੇਲੇ। ਹੁਣ ਇਹ ਬੇਨਤੀ ਮੈਂ ਤਾਂ ਕਰਨ ਲੱਗਾ ਵੀ ਜਿਹੜੇ ਲੋਕ ਅੱਜ ਦੀ ਘੜੀ ਲੰਗਰ ਲੈ ਕੇ ਜਾ ਰਹੇ ਨੇ, ਭਾਵੇਂ ਤੁਸੀਂ ਸੁੱਕਾ ਸਿੱਧਾ ਲੈ ਕੇ ਜਾ ਰਹੇ ਹੋ, ਭਾਵੇਂ ਤੁਸੀਂ ਪੱਕਿਆ ਹੋਇਆ ਲੰਗਰ, ਥੋੜ੍ਹਾ ਜਿਹਾ ਰੁਕ ਜਾਓ, ਹਜੇ ਕਾਹਲੀ ਨਾ ਕਰੋ, ਕਿਉਂਕਿ ਹਰਿਆਣਾ ਸਟੇਟ ਵੀ ਹੁਣ ਹੜ੍ਹ ਪੀੜਤਾਂ ਦੇ ਲਈ ਰਾਸ਼ਨ ਲੈ ਕੇ ਚੱਲਣਾ ਸ਼ੁਰੂ ਹੋ ਪਿਆ। ਹਰਿਆਣੇ ਦੀਆਂ ਵੀਡੀਓ ਵੀ ਆਉਣ ਲੱਗ ਪਈਆਂ, ਉਹ ਵੀ ਵੀਰ ਆਉਣ ਲੱਗ ਪਏ। ਧੰਨਵਾਦ ਹੈ, ਚੰਗੀ ਗੱਲ ਹੈ, ਆਉਣਾ ਚਾਹੀਦਾ ਇੱਕ ਦੂਜੇ ਦੀ ਮਦਦ ਵਾਸਤੇ। ਪਰ ਇਹ ਨਾ ਹੋਵੇ ਵੀ ਸਿਰਫ ਅਨਾਜ ਹੀ, ਰਾਸ਼ਨ ਹੀ ਰਾਸ਼ਨ ਇਕੱਠਾ ਕਰਦੇ ਹੋ, ਕਿਉਂਕਿ ਜਿਹੜੀਆਂ ਮੁਸ਼ਕਲਾਂ ਹੁਣ ਉਹਨਾਂ ਨੂੰ ਆਉਣੀਆਂ ਨੇ ਵੀ ਜਿੱਥੇ ਫੁੱਟ ਫੁੱਟ, 2-2 ਫੁੱਟ ਰੇਤ ਚੜ੍ਹ ਗਈ, ਮਿੱਟੀ ਚੜ੍ਹ ਗਈ, ਉਹ ਘਰਾਂ ਦੇ ਵਿੱਚ ਪਸ਼ੂ ਜਿੱਥੇ ਬੰਨ੍ਹੇ ਹੋਏ ਮਰ ਗਏ, ਉਹਨਾਂ ਦੀ ਸਰੀਰ ਨੇ ਗਲਣਾ ਵੀ ਆ, ਫਿਰ ਉਹਦੇ ਵਿੱਚੋਂ ਬਿਮਾਰੀਆਂ ਕਿੰਨੀਆਂ ਹੁਣ ਨਿਕਲਣਗੀਆਂ। ਤੇ ਜਿੱਥੇ ਬਿਮਾਰੀਆਂ ਨੇ ਉੱਥੇ ਅਨਾਜ ਨੇ ਕੰਮ ਨਹੀਂ ਕਰਨਾ, ਉੱਥੇ ਦਵਾਈ ਨੇ ਕੰਮ ਕਰਨਾ ਹੈ। ਤੇ ਦਵਾਈ ਬਿਨਾਂ ਪੈਸੇ ਤੋਂ ਨਹੀਂ ਆਉਂਦੀ।
ਦਵਾਈ ਉੱਥੇ ਇਹ ਥੋੜ੍ਹਾ ਵੀ ਆਪਾਂ ਨਜ਼ਲੇ ਜ਼ੁਕਾਮ ਦੀਆਂ ਗੋਲੀਆਂ ਲੈ ਕੇ ਜਾਈਏ ਤੇ ਜਾਂ ਸਿਰ ਦਰਦ ਦੀਆਂ, ਬੁਖਾਰ ਦੀਆਂ ਦਵਾਈਆਂ ਲੈ ਕੇ, ਜਿਵੇਂ ਹੁਣ ਲੈ ਕੇ ਜਾ ਰਹੇ ਨੇ ਮੈਡੀਸਨ, ਉੱਥੇ ਕੰਮ ਨਹੀਂ ਆਉਣੀ। ਇਸ ਕਰਕੇ ਥੋੜ੍ਹਾ ਜਿਹਾ ਭਾਈ ਤੁਹਾਨੂੰ ਬੇਨਤੀ ਕਰਦਾ ਵੀ ਸੋਚ ਸਮਝ ਕੇ ਚੱਲੋ। ਜਿਹੜੇ ਤਿਆਰੀ ਕਰ ਰਹੇ ਨੇ ਵੀ ਆਪਾਂ ਉਹਨਾਂ ਦੀ ਮਦਦ ਕਰਨ ਚੱਲੀਏ, ਤੁਸੀਂ ਪੈਸਾ ਬਚਾ ਕੇ ਰੱਖੋ, ਹੁਣ ਪੈਸਾ ਇਕੱਠਾ ਕਰ ਲਓ, ਲੋੜ ਮੁਤਾਬਕ ਪੈਸਾ ਲੈ ਕੇ ਜਾਓ, ਜਿੱਥੇ ਵੀ ਜਾਣਾ ਅਗਲੇ ਦੇ ਘਰ ਪਹੁੰਚੋ, ਕਿਉਂਕਿ ਹਜੇ 10-15 ਦਿਨ ਉਹਨਾਂ ਦੇ ਬਹੁਤ ਭਾਰੀ ਮੁਸ਼ਕਲ ਦੇ ਬਤੀਤ ਹੋਣਗੇ। ਉਹਨਾਂ ਦੇ ਘਰ ਜਾਓ, ਉਹਨਾਂ ਨੂੰ ਪੁੱਛੋ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ। ਕਿਉਂ? ਕਿਉਂਕਿ ਸੌਣ ਵਾਸਤੇ ਬਿਸਤਰੇ ਵੀ ਨਹੀਂ ਬਚੇ ਉਹਨਾਂ ਦੇ ਕੋਲੇ, ਉਹਨਾਂ ਨੇ ਸੌਣਾ ਵੀ ਹੈ। ਆ ਹੋਰ 2 ਮਹੀਨਿਆਂ ਤੱਕ ਅੱਗੇ ਸਿਆਲ ਆ ਜਾਣਾ, ਉਹਨਾਂ ਨੂੰ ਉਸ ਵੇਲੇ ਇਹ ਸੋਚ ਕੇ ਦੇਖੋ ਵੀ ਉਹਨਾਂ ਲੋਕਾਂ ਨੂੰ ਆੜ੍ਹਤੀਏ ਨੇ ਪੈਸੇ ਨਹੀਂ ਵੀ ਦੇਣੇ। ਕਿਉਂ? ਕਿਉਂਕਿ ਆੜ੍ਹਤੀਏ ਦਾ ਤਾਂ ਆਪ ਸਭ ਕੁਝ ਖਿੰਡ ਪੁੰਡ ਗਿਆ। ਮੰਨ ਕੇ ਚੱਲੋ ਜੇ 50 ਬੰਦੇ ਹੜ੍ਹ ਪੀੜਤਾਂ ਦੇ ਵਿੱਚ ਆਏ ਨੇ, ਤਾਂ ਹੜ੍ਹ ਪੀੜਤਾਂ ਦੇ ਵਿੱਚੋਂ ਇਹ ਤਾਂ ਨਹੀਂ ਵੀ ਸਾਰਿਆਂ ਦੇ ਕੋਲੇ ਬੈਂਕਾਂ ਦੇ ਵਿੱਚ ਪੈਸਾ ਪਿਆ ਹੋਵੇਗਾ। ਕੋਈ 5-7 ਪਰਿਵਾਰਾਂ ਕੋਲ ਪੈਸਾ ਹੋਵੇਗਾ, ਉਹ ਕੰਮ ਚਲਾ ਲੈਣਗੇ, ਦੂਰੋਂ ਨੇੜੋਂ ਕਰ ਲੈਣਗੇ। ਪਰ ਜਿਹੜਾ ਆਮ ਵਰਗ ਹੈ ਜਾਂ ਬਿਲਕੁਲ ਗਰੀਬ ਮਜ਼ਦੂਰ ਦਿਹਾੜੀ ਕਰਨ ਵਾਲੇ ਪਰਿਵਾਰ ਨੇ, ਉਹ ਕੀ ਕਰਨਗੇ? ਉਹ ਕਿਹੜੇ ਖਾਤੇ ਜਾਣਗੇ? ਜਿਹੜੀ ਢੋਲਾਂ 'ਚ ਕਣਕ ਖਾਣ ਵਾਸਤੇ ਰੱਖੀ ਸੀ, 2-2 ਫੁੱਟ ਪਾਣੀ ਵਿੱਚ ਵੜ ਗਿਆ, ਉਹ ਤਾਂ ਕਣਕ ਹਰੀ ਹੋ ਜੂਗੀ, ਸਾਰੀ ਦਾ ਨਾਸ ਵੱਜ ਜਾਣਾ ਹੈ। ਉਹ ਕਿਵੇਂ ਟਾਈਮ ਪਾਸ ਕਰਨਗੇ? ਇਸ ਕਰਕੇ ਤੁਹਾਨੂੰ ਬੇਨਤੀ ਕਰਦਾ ਵੀ ਅੱਜ ਹੀ ਨਾ ਕਾਹਲੀ ਨਾ ਕਰੋ ਵੀ ਸੁੱਕਾ ਰਾਸ਼ਨ ਲੈ ਜਾਈਏ, ਦੇਖੋ ਦੇਖੀ ਨਾ ਚੱਲੋ, ਦੇਖੋ ਦੇਖੀ ਪੈਸਾ ਇਕੱਠਾ ਜ਼ਰੂਰ ਕਰ ਲਓ ਤੇ ਪੈਸੇ ਨੂੰ ਉਦੋਂ ਵਰਤਿਓ ਜਦੋਂ ਤੁਹਾਨੂੰ ਉਹਨਾਂ ਦੇ ਘਰ ਜਾ ਕੇ ਪਤਾ ਲੱਗ ਜੂ ਵੀ ਇਹਨਾਂ ਨੂੰ ਹੁਣ ਕੋਠਾ ਪਾ ਕੇ ਦੇਣਾ ਜਾਂ ਇਹਨਾਂ ਦੀ ਜ਼ਮੀਨ ਵਿੱਚੋਂ ਜਿਹੜਾ ਰੇਤਾ ਚੜ੍ਹ ਗਿਆ ਫੁੱਟ ਫੁੱਟ, ਉਹ ਰੇਤਾ ਕੱਢਣਾ। ਫਿਰ ਉਹਨੂੰ ਕੱਢਣ ਵਾਸਤੇ ਤੇਲ ਵੀ ਮੱਚਣਾ, ਟਰੈਕਟਰ ਵੀ ਲੱਗਣੇ ਨੇ, ਟਰਾਲੀਆਂ ਵੀ ਲੱਗ ਸਕਦੀਆਂ ਨੇ। ਉਹ ਮਦਦ ਅਸਲ ਵਿੱਚ ਜ਼ਰੂਰੀ ਹੋਵੇਗੀ। ਉਹਨਾਂ ਨੂੰ ਦੁਬਾਰਾ ਪੈਰਾਂ ਸਿਰ ਕੱਢਣਾ, ਖੜ੍ਹਾ ਕਰਨਾ, ਆਉਣ ਵਾਲੀ ਫਸਲ ਦੀ ਬਿਜਾਈ ਦੀ ਜ਼ਮੀਨ ਤਿਆਰ ਕਰਨੀ, ਇਹ ਜ਼ਰੂਰੀ ਹੋਵੇਗਾ। ਮੈਂ ਇੱਕ ਵੀਡੀਓ ਵੇਖੀ ਸੀ, ਉਹ ਵੀਰ ਦੱਸ ਰਿਹਾ ਸੀ ਜੀ 60 ਕਿੱਲੇ ਮੈਂ ਠੇਕੇ ਤੇ ਬੀਜੇ ਸੀ, 20 ਕਿੱਲੇ ਉਹਦੀ ਆਪਣੀ ਜ਼ਮੀਨ ਸੀ ਤੇ ਕਹਿੰਦਾ ਜੀ 60-65 ਹਜ਼ਾਰ ਨੂੰ ਠੇਕੇ ਤੇ ਸੀ ਤੇ ਸਾਰੀ ਦੀ ਸਾਰੀ ਰੁੜ ਗਈ। ਜਿਹੜੇ ਬੰਦੇ ਦੀ ਜ਼ਮੀਨ ਠੇਕੇ ਤੇ ਲਈ ਤੇ ਸਭ ਕੁਝ ਖਿੰਡ ਪੁੰਡ ਗਿਆ, ਹੁਣ ਉਹ ਦੱਸੋ ਵੀ ਕਿਵੇਂ ਬੰਦਾ ਖੜ੍ਹਾ ਹੋਊਗਾ, ਪੈਰਾਂ ਸਿਰ ਕਿਵੇਂ ਆਊਗਾ? ਉਹ ਤਾਂ ਚਲੋ ਵੱਡਾ ਸੀ, ਪਰ ਉਹ ਤੋਂ ਬਹੁਤ ਗਰੀਬ ਨੇ 2-2 4-4 ਕਿੱਲੇ ਵੀ ਠੇਕੇ ਤੇ ਲੈ ਕੇ ਬਿਜਾਈ ਕਰਕੇ ਆਪਣਾ ਟਾਈਮ ਪਾਸ ਕਰਨ ਵਾਲੇ, ਗੁਜ਼ਾਰਾ ਕਰਨ ਵਾਲੇ ਵੀ ਲੋਕ ਨੇ।
ਉਹਨਾਂ ਦੀ ਭਰਪਾਈ ਕਿਵੇਂ ਹੋਊਗੀ? ਉਹਨਾਂ ਨੂੰ ਪੈਰਾਂ ਸਿਰ ਖੜ੍ਹਾ ਕਰਨ ਦੇ ਲਈ ਪੈਸਾ ਜ਼ਰੂਰੀ ਆ। ਇਸ ਕਰਕੇ ਨੌਜਵਾਨ ਵੀਰਾਂ ਨੂੰ ਬੇਨਤੀ ਆ ਵੀ ਉਤਸ਼ਾਹਤ ਜ਼ਰੂਰ ਹੋਵੋ, ਪਰ ਕਾਹਲੀ ਨਾ ਕਰੋ, ਕਿਉਂਕਿ ਰਾਸ਼ਨ ਬਹੁਤ ਪਹੁੰਚ ਰਿਹਾ ਉਹਨਾਂ ਦੇ ਕੋਲ, ਅਨਾਜ ਲੈ ਕੇ ਬਹੁਤ ਜਾ ਰਹੇ ਨੇ, ਤੇ ਥੋੜ੍ਹਾ ਜਿਹਾ ਰੁਕ ਜਾਓ, ਮੇਰੀ ਬੇਨਤੀ ਨੂੰ ਸਮਝਿਓ, ਪੈਸਾ ਇਕੱਠਾ ਕਰ ਲਓ, ਲੋੜ ਪੈਣ ਤੇ ਪੈਸਾ ਵਰਤਿਆ ਜਾਵੇ। ਸਰਕਾਰਾਂ ਵੀ ਨਹੀਂ ਨਾ ਦੇਖਿਓ ਵੀ ਸਰਕਾਰਾਂ ਨੇ ਬੋਲਤਾ, ਸਰਕਾਰਾਂ ਤਾਂ 2-2 ਸਾਲ ਪੈਸਾ ਨਹੀਂ ਦਿੰਦੀਆਂ, ਦਿੰਦੀਆਂ ਵੀ ਕਿੰਨਾ ਕੁ ਨੇ, 100 ਚੋਂ ਤੀਜਾ ਹਿੱਸਾ, ਚੌਥਾ ਹਿੱਸਾ, ਪੰਜਵਾਂ ਹਿੱਸਾ, ਉਹਦੇ ਨਾਲ ਟਾਈਮ ਪਾਸ ਨਹੀਂ ਹੋਣ ਲੱਗਿਆ। ਤੇ ਦੂਜੀ ਗੱਲ ਹੁਣ ਮੈਂ ਜਿਹੜੀ ਕਹਿਣੀ ਆ ਉਹ ਸੰਤ ਸਮਾਜ ਨੂੰ, ਇਹ ਦੁਨੀਆ ਦੇ ਲੋਕੋ, ਜੇ ਤੁਸੀਂ ਵੀ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਜਿਹੜੇ ਸੰਤ ਮਹਾਂਪੁਰਸ਼ ਸਤਿਕਾਰਯੋਗ ਨੇ, ਮੈਂ ਮਾੜਾ ਨਹੀਂ ਕਹਿ ਰਿਹਾ, ਪਰ ਜਿਹੜੇ ਅੱਜ ਦੇ ਹਾਲਾਤਾਂ ਵਿੱਚ ਸੰਤ ਸਮਾਗਮ ਕਰ ਰਹੇ ਨੇ, ਦੀਵਾਨ ਲਾ ਰਹੇ ਨੇ, ਨਾ ਜਿਹੜੇ ਲੋਕ ਲਵਾ ਰਹੇ ਨੇ, ਉਹਨਾਂ ਨੂੰ ਅਪੀਲ ਜ਼ਰੂਰ ਕਰੋ, ਬੇਨਤੀ ਜ਼ਰੂਰ ਕਰੋ ਵੀ ਭਾਈ ਤੁਸੀਂ 6 ਮਹੀਨੇ ਠਹਿਰ ਜਾਓ, ਬਰਸੀਆਂ ਠਹਿਰ ਕੇ ਮਨਾਈਆਂ ਜਾਣਗੀਆਂ, ਦੀਵਾਨ ਠਹਿਰ ਕੇ ਲੱਗ ਜਾਣਗੇ। ਪਰ ਅੱਜ ਦੀਵਾਨਾਂ ਦੇ ਨਾਂ ਤੇ 10-10 ਲੱਖ ਰੁਪਈਆ ਖਰਚ ਕਰ ਦੇਣਾ, ਬਰਬਾਦ ਕਰ ਦੇਣਾ ਸਭ ਤੋਂ ਵੱਡੀ ਮੂਰਖਤਾਈ ਆ। ਜੇ ਉਹਨਾਂ ਨੇ ਬਰਸੀਆਂ ਮਨਾਉਣੀਆਂ ਤਾਂ ਨਾਰਮਲ ਪਾਠ ਕਰਾ ਦੇਣ, ਸਹਿਜ ਪਾਠ ਕਰ ਲੈਣ, ਅਖੰਡ ਪਾਠ ਸਾਹਿਬ ਕਰ ਲੈਣ, ਅਖੰਡ ਪਾਠ ਸਾਹਿਬ ਕਰਕੇ ਗੁਰੂ ਕੀ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਸ਼ਾਦ ਤਿਆਰ ਕਰਕੇ ਵਰਤਾ ਲੈਣ। ਇਸ ਤਰੀਕੇ ਦੇ ਨਾਲ ਵੀ ਮਹਾਂਪੁਰਸ਼ਾਂ ਦੀਆਂ ਯਾਦਾਂ ਮਨਾਈਆਂ ਜਾ ਸਕਦੀਆਂ ਨੇ, ਬਰਸੀਆਂ ਮਨਾਈਆਂ ਜਾ ਸਕਦੀਆਂ ਨੇ। ਪਰ ਜਿਹੜੀ ਡੈਕੋਰੇਸ਼ਨ ਤੇ ਪੈਸਾ, ਟੈਂਟਾਂ ਤੇ ਪੈਸਾ, ਪਤਾ ਨਹੀਂ ਕਿੰਨੀਆਂ ਕੁ ਚੀਜ਼ਾਂ ਤੇ ਪੈਸਾ ਬਰਬਾਦ ਕੀਤਾ ਜਾ ਰਿਹਾ ਹੈ ਲੱਖਾਂ ਦੇ ਹਿਸਾਬ ਨਾਲ ਦੀਵਾਨਾਂ ਦੇ ਨਾਂ ਤੇ। ਭਾਈ ਪ੍ਰਚਾਰ ਦੀਵਾਨਾਂ ਦਾ 6 ਮਹੀਨੇ ਠਹਿਰ ਕੇ ਕਰ ਲਿਓ, ਪੈਸਾ ਬਰਬਾਦ ਨਾ ਕਰੋ। ਜਿਹੜਾ ਪੈਸਾ ਤੁਸੀਂ ਦੀਵਾਨ ਲਵਾਉਣ ਵਾਸਤੇ ਇਕੱਠਾ ਕੀਤਾ ਹੈ, ਉਹ ਪੈਸਾ ਸਾਂਭ ਕੇ ਹੜ੍ਹ ਪੀੜਤਾਂ ਦੇ ਲਈ ਵਰਤੋ, ਉਹਨਾਂ ਲੋਕਾਂ ਦੇ ਲਈ ਉਸ ਪੈਸੇ ਨੂੰ ਵਰਤੋ, ਫੇਰ ਤੁਹਾਡਾ ਭਲਾ ਹੈ। ਜਿਹੜੀ ਗੋਲਕ ਦੇ ਵਿੱਚ ਜਾ ਕੇ ਪੈਸੇ ਪਾਉਂਦੇ, ਉਹਦੇ ਉੱਤੇ ਵੀ ਲਿਖਿਆ ਹੁੰਦਾ ਗੁਰੂ ਕੀ ਗੋਲਕ ਗਰੀਬ ਦਾ ਮੂੰਹ। ਤੇ ਜਿਹੜੇ ਹੜ੍ਹ ਦੀ ਮਾਰ ਥੱਲੇ ਆ ਗਏ, ਉਹਨਾਂ ਨਾਲੋਂ ਗਰੀਬ ਕੌਣ ਹੋਵੇਗਾ ਅੱਜ ਦੇ ਸਮੇਂ 'ਚ? ਜਿਨ੍ਹਾਂ ਤੋਂ ਦੀਵਾਨ ਲਵਾਉਂਦੇ ਆ, ਕੱਖ ਨਹੀਂ ਦੇਣਾ। ਖਿਮਾ ਕਰਨਾ ਬਹੁਤ ਵੱਡਾ ਸਾਡਾ ਦੁਖਾਂਤ ਹੈ ਸਾਡੇ ਦੇਸ਼ ਦਾ, ਖਾਸ ਕਰਕੇ ਪੰਜਾਬ ਦਾ। ਪ੍ਰਚਾਰ, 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 ਖਿਮਾ ਕਰਨਾ, ਪ੍ਰਚਾਰਕ ਸੁਣਾ ਕਿਹਨੂੰ ਰਹੇ ਆ? ਸਿੱਖ ਨੂੰ ਸਿੱਖ ਪ੍ਰਚਾਰ ਸੁਣਾ ਰਿਹਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਪ੍ਰਚਾਰ ਕਿਹਨੂੰ ਸੁਣਾਉਂਦੇ ਸੀ? ਜਿਹੜਾ ਗੈਰ ਸਿੱਖ ਸੀ, ਜਿਹੜਾ ਸਿੱਖ ਹੈ ਹੀ ਨਹੀਂ ਸੀ, ਉੱਥੇ ਜਾ ਕੇ ਪ੍ਰਚਾਰ ਕਰਦੇ ਸੀ। ਤੇ ਸਾਡੇ ਵਾਲੇ ਪ੍ਰਚਾਰਕ ਵੀ ਪ੍ਰਚਾਰ ਸੁਣਾਉਣਗੇ ਉਹਨਾਂ ਨੂੰ ਜਿਹੜੇ ਪਹਿਲਾਂ ਹੀ ਸਿੱਖ ਨੇ, ਜਿਹੜੇ ਪਹਿਲਾਂ ਹੀ ਅੰਮ੍ਰਿਤਧਾਰੀ ਨੇ।
ਯਾਰ, ਈਸਾਈ ਲੋਕ ਦੇਖੋ ਤੁਹਾਡੇ ਦੇਸ਼ ਵਿੱਚ ਆ ਕੇ, ਤੁਹਾਡੇ ਕੋਲੇ ਆ ਕੇ, ਤੁਹਾਡੇ ਘਰਾਂ ਵਿੱਚ ਆ ਕੇ ਤੁਹਾਨੂੰ ਕਹਿੰਦੇ ਨੇ ਵੀ ਈਸਾਈ ਬਣ ਜਾਓ, ਭਾਵੇਂ ਲਾਲਚ ਦਿੰਦੇ ਨੇ, ਕੁਝ ਵੀ ਕਹਿੰਦੇ ਨੇ। ਉਹ ਕਿਹਨੂੰ ਈਸਾਈ ਬਣਾਉਂਦੇ ਨੇ? ਜਿਹੜੇ ਗੈਰ ਨੇ। ਹੁਣ ਤੁਸੀਂ ਕਹਿੰਦੇ ਹੋ ਨਾ ਮਾਝੇ ਦੁਆਬੇ ਵਿੱਚ ਬੜੇ ਲੋਕ ਈਸਾਈ ਬਣ ਗਏ, ਬਣਾ ਕੌਣ ਰਿਹਾ? ਉਹ ਲੋਕ ਇੱਥੇ ਆ ਕੇ ਬਣਾ ਰਹੇ ਨੇ। ਤੇ ਬਣਾ ਕਿਹਨੂੰ ਰਹੇ ਨੇ? ਸਿੱਖਾਂ ਨੂੰ। ਤੇ ਤੁਸੀਂ ਸਿੱਖਾਂ ਨੂੰ ਸਿੱਖੀ ਦਾ ਪ੍ਰਚਾਰ ਸੁਣਾ ਰਹੇ ਹੋ। ਤੁਹਾਡਾ ਫਰਜ਼ ਬਣਦਾ ਪ੍ਰਚਾਰਕ ਵੀਰੋ, ਆਪਣਾ ਪ੍ਰਚਾਰ ਉਹਨਾਂ ਨੂੰ ਸੁਣਾਓ ਜਿਹੜੇ ਸਿੱਖ ਨਹੀਂ ਹਨ। ਗੈਰ ਸਟੇਟਾਂ ਵਿੱਚ ਜਾਓ, ਗੈਰ ਦੇਸ਼ਾਂ ਵਿੱਚ ਜਾਓ। ਖੈਰ, ਇਹ ਮੇਰਾ ਵਿਸ਼ਾ ਨਹੀਂ, ਬੇਨਤੀ ਸਿਰਫ ਇਹ ਕਰਨੀ ਚਾਹੁੰਦਾ ਵੀ ਜਿਹੜਾ ਅੱਜ ਸਿੱਖ ਨਾ ਧਰਮ ਦੇ ਵਿੱਚ ਪ੍ਰਚਾਰ ਦੇ ਨਾਂ ਤੇ, ਬਰਸੀਆਂ ਦੇ ਨਾਂ ਤੇ ਪੈਸਾ ਬਰਬਾਦ ਕੀਤਾ ਜਾਂਦਾ ਹੈ, ਉਸ ਪੈਸੇ ਨੂੰ ਬਚਾ ਕੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸਾਂਭ ਕੇ ਰੱਖੋ। ਕਿਉਂਕਿ ਇਹ ਨਹੀਂ ਵੀ ਅੱਜ ਹੀ ਆਪਾਂ ਲੰਗਰ ਪਹੁੰਚਾ ਤੇ ਟਰੈਕਟਰ ਟਰਾਲੀਆਂ ਲੈ ਗਏ ਜੀ, ਹਾ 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 ਕਰਤੀ, ਬੜਾ ਲੰਗਰ ਲਾਤਾ ਜੀ। ਨਹੀਂ, ਆਉਣ ਵਾਲੇ 6 ਮਹੀਨੇ ਉਹਨਾਂ ਪਰਿਵਾਰਾਂ ਦੇ ਲਈ ਬਹੁਤ ਹੀ ਕਰੜੇ ਹੋਣਗੇ। ਕਿਉਂਕਿ ਜਿੱਥੇ ਹੁਣ ਕੱਚੀਆਂ ਨਿਉਆਂ ਸੀ, ਨਿਉਆਂ ਦੇ ਵਿੱਚ ਕਈ ਤਾਂ ਘਰ ਜ਼ਿਆਦਾ ਕੱਚੇ ਸੀ, ਡਿੱਗ ਗਏ, ਤੇ ਕਈ ਬਹੁਤ ਐਸੇ ਨੇ ਜਿਨ੍ਹਾਂ ਦੀਆਂ ਨੀਹਾਂ 'ਚ ਪਾਣੀ ਪੈ ਗਿਆ, ਪਰ ਉਹ ਸੁੱਕਣ ਤੋਂ ਬਾਅਦ ਡਿੱਗਣਗੇ। ਉਹਦਾ ਖਮਿਆਜਾ ਬਾਅਦ ਵਿੱਚੋਂ ਨਿਕਲੂਗਾ, ਭੁਗਤਣਾ ਪੈਣਾ ਉਹਨਾਂ ਲੋਕਾਂ ਨੂੰ। ਭਾਵੇਂ ਕਿ ਕਹਿਰ ਕੁਦਰਤ ਦਾ ਹੈ, ਲਿਖਤ ਉਹਦੀ ਹੈ, ਪਰ ਮੰਨਣਾ ਤਾਂ ਆਪਾਂ ਨੂੰ ਪੈਣਾ ਹੈ ਨਾ, ਸਮਾਜ ਵਿੱਚ ਤਾਂ ਆਪਾਂ ਰਹਿੰਦੇ ਹਾਂ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇੱਕ ਦੂਸਰੇ ਦੇ ਮਗਰ ਲੱਗ ਕੇ ਵੀ ਫਲਾਣੇ ਸੰਤ, ਫਲਾਣੇ ਸੰਤਾਂ ਦੀ, ਬ੍ਰਹਮ ਗਿਆਨੀ ਦੀ ਬਰਸੀ ਮਨਾ ਰਹੇ ਨੇ, ਅਸੀਂ ਵੀ ਮਨਾਈਏ, ਹਰ ਸਾਲ ਹੀ ਮਨਾਉਂਦੇ ਹਾਂ। ਮਨਾਓ ਜੀ, ਸਦਕੇ ਮਨਾਓ, ਮਹਾਂਪੁਰਸ਼ ਸਭ ਰੱਬ ਦੇ ਪਿਆਰੇ, ਰੱਬ ਦੇ ਬਰਾਬਰ ਨੇ। ਮੈਂ ਵੀ ਤੁਹਾਡੀ ਲਾਈਨ 'ਚ ਬਿਲੋਂਗ ਕਰਦਾ, ਕੋਈ ਪ੍ਰੋਬਲਮ ਨਹੀਂ ਇਸ ਗੱਲ ਦੀ, ਪਰ ਜਿਹੜਾ ਸਮਾਂ ਮੌਕੇ ਦਾ ਹਾਲਾਤ ਨੇ, ਸਾਡੇ ਗੁਰੂ ਸਾਹਿਬਾਨਾਂ ਦੇ ਇਤਿਹਾਸ ਤੋਂ ਵੀ ਆਪਾਂ ਸਿੱਖਿਆ ਲੈ ਸਕਦੇ ਹਾਂ। ਜੇ ਗੁਰੂ ਸਾਹਿਬ ਜੀ ਨੂੰ ਪਤਾ ਲੱਗਦਾ ਨਾ ਵੀ ਅੱਜ ਹਾਲਾਤ ਮੌਕੇ ਦੇ ਇਹ ਬਣੇ ਹੋਏ ਨੇ, ਤਾਂ ਗੁਰੂ ਸਾਹਿਬ ਜੀ ਵੀ ਹੜ੍ਹ ਪੀੜਤਾਂ ਦੀ ਸੇਵਾ ਕਰਨ ਜਾਂਦੇ ਨੇ। ਗੁਰੂ ਸਾਹਿਬ ਜੀ ਸਮਾਗਮ ਛੱਡ ਦਿੰਦੇ ਨੇ ਵੀ ਇਸ ਵਾਰ ਆਪਾਂ ਸਮਾਗਮ ਨਹੀਂ ਕਰਨਾ। ਤਾਂ ਭਾਈ ਆਪਾਂ ਵੀ ਥੋੜ੍ਹਾ ਜਿਹਾ ਧਿਆਨ ਦਈਏ ਤੇ ਲੋਕਾਂ ਨੂੰ ਵੀ ਅਪੀਲ ਹੈ ਵੀ ਜਿਹੜਾ ਕੋਈ ਸਾਧੂ ਮਹਾਂਪੁਰਸ਼ ਜਿਹਦੇ ਨਾਲ ਤੁਸੀਂ ਜੁੜੇ ਹੋਏ ਹੋ, ਜਿਹਦੇ ਬਚਨ ਸੁਣਦੇ ਹੋ, ਉਹਨਾਂ ਨੂੰ ਬੇਨਤੀ ਜ਼ਰੂਰ ਕਰੋ, ਬਾਬਾ ਜੀ ਇਸ ਵਾਰ ਆਪਾਂ ਬਰਸੀ ਨਾ ਮਨਾਈਏ ਤੇ 6 ਮਹੀਨੇ ਠਹਿਰ ਕੇ ਮਨਾ ਲਾਂਗੇ ਬਰਸੀ, ਤੇ ਇਹ ਪੈਸਾ ਆਪਾਂ ਬਚਾ ਕੇ ਹੜ੍ਹ ਪੀੜਤਾਂ ਵਾਸਤੇ ਲਾ ਦਈਏ। ਇਹ ਬੇਨਤੀਆਂ ਮੇਰੀਆਂ ਪ੍ਰਵਾਨ ਕਰਿਓ। ਦੋ ਬੇਨਤੀਆਂ ਤੁਹਾਨੂੰ ਕੀਤੀਆਂ, ਇੱਕ ਸੰਤ ਮਹਾਂਪੁਰਸ਼ਾਂ ਨੂੰ, ਇੱਕ ਜਿਹੜੇ ਲੋਕ ਪਿੰਡਾਂ ਵਿੱਚੋਂ ਮਾਇਆ ਇਕੱਤਰ ਕਰਕੇ ਹੜ੍ਹ ਪੀੜਤਾਂ ਦੀ ਮਦਦ ਲਈ ਰਾਸ਼ਨ ਲੈ ਕੇ ਜਾਂਦੇ ਨੇ। ਰਾਸ਼ਨ ਨਾ ਲੈ ਕੇ ਜਾਓ, ਪੈਸਾ ਇਕੱਠਾ ਕਰਕੇ ਰੱਖ ਲਓ, 15 ਦਿਨ ਰੁਕ ਜਾਓ, 15 ਦਿਨਾਂ ਤੋਂ ਬਾਅਦ ਉਹਨਾਂ ਲੋਕਾਂ ਦੇ ਘਰਾਂ ਵਿੱਚ ਜਾ ਕੇ, ਕੱਲੇ ਕੱਲੇ ਘਰ ਵਿੱਚ ਜਾ ਕੇ ਪੁੱਛਗਿੱਛ ਕਰੋ ਵੀ ਕਿਹੜੀ ਕਿਹੜੀ ਚੀਜ਼ ਦੀ ਤੁਹਾਨੂੰ ਇਸ ਵੇਲੇ ਜ਼ਰੂਰਤ ਹੈ।
ਟੇਬਲ ਕੁਰਸੀਆਂ ਰੁੜ ਗਈਆਂ, ਬੈਠਣ ਯੋਗ ਜਗ੍ਹਾ ਨਹੀਂ, ਪੀਣ ਯੋਗ ਪਾਣੀ ਨਹੀਂ। ਇਹ ਚੀਜ਼ਾਂ ਦੀ ਘਰ ਜਾ ਕੇ, ਜਿਵੇਂ ਆਪਾਂ ਆਪਣੇ ਘਰ ਦੇ ਵਿੱਚ ਚੀਜ਼ਾਂ ਦੇਖਦੇ ਹਾਂ, ਇਹ ਚੀਜ਼ਾਂ ਘਰਾਂ ਦੇ ਵਿੱਚ ਵੜ ਕੇ ਜਾ ਕੇ ਆਪ ਚੈੱਕ ਕਰੋ। ਫਿਰ ਉਹਨਾਂ ਨੂੰ ਭਾਵੇਂ ਪੈਸਾ ਦਿਓ, ਭਾਵੇਂ ਨਾਲ ਲੈ ਜਾ ਕੇ ਉਹਨਾਂ ਨੂੰ ਸਮਾਨ ਦਵਾਓ ਵੀ ਆਹ ਲਓ ਤੁਹਾਡਾ ਮੌਕੇ ਦਾ ਸਮਾਨ, ਐਨੇ 6 ਮਹੀਨਿਆਂ ਨੂੰ ਚਲੋ ਰੱਬ ਤੁਹਾਡੇ ਤੇ ਕਿਰਪਾ ਕਰੂ, ਖੇਤੀਬਾੜੀ ਫਿਰ ਹੋ ਜੂਗੀ, ਇੰਨੀ ਦੇਰ ਨੂੰ ਹੋਰ ਕਾਰੋਬਾਰ ਚੱਲ ਪੈਣਗੇ। ਇਸ ਕਰਕੇ ਘੱਟੋ ਘੱਟ 6 ਮਹੀਨੇ ਉਹਨਾਂ ਦਾ ਜਿਹੜਾ ਆਉਣ ਵਾਲਾ ਵਕਤ ਹੈ, ਉਹ ਸਭ ਤੋਂ ਵੱਡਾ ਦੁਖਦਾਈ ਵਕਤ ਹੋਵੇਗਾ। ਉਹ ਯਾਦ ਕਰ ਕਰਕੇ ਰੋਇਆ ਕਰਨਗੇ ਵੀ ਫਲਾਣੀ ਤਰੀਕ ਨੂੰ ਇੰਨੇ ਵਜੇ ਸਾਡੇ ਘਰੇ ਪਾਣੀ ਵੜਿਆ ਸੀ, ਸਾਡੇ ਘਰ ਦੀ ਤਹਿਸ ਨਹਿਸ ਕਰਕੇ ਚਲਾ ਗਿਆ। ਇਹ ਜ਼ਿੰਦਗੀ ਦਾ ਬਹੁਤ ਔਖਾ ਸਮਾਂ ਹੈ। ਜਿਨ੍ਹਾਂ ਨੇ ਦਰਦ ਹੰਢਾਏ ਨੇ ਜਾਂ ਜਿਨ੍ਹਾਂ ਤੇ ਪਈ ਆ, ਪਤਾ ਅਸਲ ਵਿੱਚ ਉਹਨਾਂ ਨੂੰ ਆ। ਆਪਾਂ ਜਿਹੜੇ ਸੁੱਕੇ ਏਰੀਏ ਵਿੱਚ ਰਹਿ ਗਏ, ਆਪਾਂ ਨੂੰ ਹਜੇ ਪਤਾ ਨਹੀਂ। ਆਪਾਂ ਤਾਂ ਕਹਿੰਦੇ ਬਾਰਸ ਬੜੀ ਉਹ ਆ, ਥੋੜ੍ਹੀ ਜਿਹੀ ਬਾਰਸ ਦੇ ਨਾਲ ਹੀ ਬੜੇ ਔਖੇ ਹੋ ਗਏ। ਪਰ ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਵੜ ਗਿਆ ਤੇ ਫੁੱਟ ਫੁੱਟ ਰੇਤ ਚੜ੍ਹ ਗਈ, ਹਾਲਾਤ ਉਹਨਾਂ ਨੂੰ ਪਤਾ ਹੈ। ਭਾਵੇਂ ਇੱਕ ਪਸ਼ੂ ਵੀ ਕਿਸੇ ਦਾ ਮਰ ਗਿਆ ਨਾ, ਉਹ ਖਮਿਆਜਾ ਭਰਨਾ ਬੜਾ ਔਖਾ ਹੈ। ਜਿਨ੍ਹਾਂ ਦੀਆਂ ਪੇਟੀਆਂ ਰੁੜ ਗਈਆਂ, ਬੈੱਡ ਰੁੜ ਗਏ, ਕੱਪੜੇ ਰੁੜ ਗਏ, ਭਾਂਡੇ ਤੱਕ ਨਹੀਂ ਬਚੇ, ਕੁਝ ਗਿਣਤੀ ਦੇ ਮਾੜਾ ਮੋਟਾ ਸਮਾਨ ਜਿਹਨੇ ਪਤਾ ਲੱਗ ਗਿਆ ਸਾਂਭ ਲਿਆ, ਸਾਂਭ ਲਿਆ, ਉਹਨਾਂ ਦਾ ਦਰਦ ਬੜਾ ਔਖਾ ਹੈ ਜੀ। ਇਸ ਕਰਕੇ ਮੈਂ ਤੁਹਾਨੂੰ ਥੋੜ੍ਹੇ ਜਿਹੇ ਟਾਈਮ 'ਚ ਬੇਨਤੀ ਕਰਨੀ ਚਾਹੁੰਦਾ, ਬੇਨਤੀ ਮੇਰੀ ਪ੍ਰਵਾਨ ਕਰ ਲਿਓ। ਜੇ ਤੁਹਾਨੂੰ ਲੱਗੀਆਂ ਗੱਲਾਂ ਵੀ ਵਾਕਈ ਸਹੀ ਨੇ ਜੋ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਤਾਂ ਪਲੀਜ਼ ਤੁਹਾਨੂੰ ਬੇਨਤੀ ਹੈ ਵੀਡੀਓ ਸ਼ੇਅਰ ਕਰ ਦਿਓ। ਹਰ ਇੱਕ ਮਨੁੱਖ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈ, ਸਭ ਨੂੰ ਸਮਝ ਲੱਗੇ, ਤੇ ਤੁਸੀਂ ਆਪਣੇ ਤੌਰ ਤੇ ਵੀ ਵੀਡੀਓ ਜ਼ਰੂਰ ਪਾਓ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਸਮਾਜਿਕ ਵਿਸ਼ੇ ਤੇ ਗੁਰਬਾਣੀ ਕਥਾ ਕੀਰਤਨ ਦੀਆਂ ਵੀਡੀਓ ਤੁਹਾਡੇ ਸਾਹਮਣੇ ਰੱਖਦੇ ਹਾਂ ਹਮੇਸ਼ਾ। ਨਿਰੰਕਾਰ ਦੇ ਅਦਬ ਵਿੱਚ ਜੁੜੇ ਰਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਜੋ ਤੁਸੀਂ ਦਾਸ ਦੀਆਂ ਵੀਡੀਓ ਨੂੰ ਪਿਆਰ ਕਰਦੇ ਹੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਫੇਸਬੁੱਕ ਤੇ ਹੁੰਦੇ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ, YouTube ਤੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਜੇ ਤੁਹਾਡੀ ਨਜ਼ਰ ਵਿੱਚ ਮੈਂ ਕੁਝ ਗਲਤ ਬੋਲ ਗਿਆ ਹੋਵਾਂ ਤਾਂ ਮੈਨੂੰ ਮਾਫ ਕਰਨਾ, ਪਰ ਆਪਣੇ ਤੌਰ ਤੇ ਜਿੰਨੀ ਰੱਬ ਨੇ ਮੱਤ ਬੁੱਧ ਦਿੱਤੀ ਆ, ਯਤਨ ਕੀਤਾ ਵੀ ਇੱਕ ਇਹ ਸੁਨੇਹਾ ਮੈਂ ਦੁਨੀਆ ਤੱਕ ਪਹੁੰਚਾਵਾਂ ਤਾਂ ਕਿ ਹੜ੍ਹ ਪੀੜਤਾਂ ਦੀ ਸਹੀ ਤਰੀਕੇ ਦੇ ਨਾਲ ਮਦਦ ਹੋ ਸਕੇ। ਜੇ ਤੁਸੀਂ ਸਹਿਮਤ ਹੋ ਤਾਂ ਫਿਰ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।